ਰਾਇਲ ਐਲੀਮੈਂਟ ਦੇ ਐਲਐਫ ਰੋਡ ਤੇ ਗੋਲੀਆਂ ਚੱਲੀਆਂ ਜੀ, ਕੀ ਕਹਿਣਾ ਮੌਕਾ ਨਹੀਂ?
ਅ, ਇਹ ਜੀ ਅੱਜ ਸਾਨੂੰ ਅ, ਕਰੀਬ ਸਾਢੇ ਕੁ ਦਸ ਵਜੇ ਇਨਫੋਰਮੇਸ਼ਨ ਮਿਲੀ ਸੀਗੀ ਕੰਟਰੋਲ ਰੂਮ ਦੇ ਰਾਹੀਂ ਕਿ ਇੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਵਾ। ਸੋ ਇੱਥੇ ਜਦੋਂ ਮੌਕੇ ਤੇ ਆ ਕੇ ਇਨੀਸ਼ੀਅਲੀ ਦੇਖਿਆ ਵਾ, ਇਹ ਰਾਇਲ ਲਿਮੋਜ਼ ਨਾਮ ਤੇ ਇਹਨਾਂ ਕੋਲ ਲਗਜ਼ਰੀ ਕਾਰਾਂ ਨੇ ਜੋ ਵਿਆਹ ਸ਼ਾਦੀ ਦੇ ਵਿੱਚ ਲੋਕਾਂ ਨੂੰ ਸਪਲਾਈ ਕਰਦੇ ਨੇ। ਇੱਥੇ ਅ, ਅ, ਮੁੱਢ- ਮੁੱਢਲੇ ਤੌਰ ਤੇ ਪਤਾ ਲੱਗਾ ਕਿ ਖੁਦ ਮਾਲਕ ਤਾਂ ਇੱਥੇ ਮੌਜੂਦ ਨਹੀਂ ਸੀ, ਇਹਨਾਂ ਦੇ ਜੋ ਇੱਥੇ ਕਾਮੇ ਨੇ ਉਹ ਇੱਥੇ ਮੌਜੂਦ ਸਨ। ਤਾਂ ਇਹਨਾਂ ਨੂੰ ਕਰੀਬ ਸਾਢੇ ਦਸ ਵਜੇ ਫਾਇਰਿੰਗ ਦੀ ਆਵਾਜ਼ ਆਈ ਸੀ। ਸੋ ਹੁਣ ਅ, ਵੱਖ-ਵੱਖ ਪਹਿਲੂਆਂ ਤੋਂ ਹਜੇ ਤੱਕ ਇੰਨੀ ਇਨਫੋਰਮੇਸ਼ਨ ਇਕੱਠੀ ਹੋਈ ਹੈ ਕਿ ਇਹ ਦੋ ਨਕਾਬਪੋਸ਼ ਸ਼ਖਸ ਮੋਟਰਸਾਈਕਲ ਦੇ ਇੱਥੇ ਆਏ ਨੇ, ਜਿਨ੍ਹਾਂ ਵੱਲੋਂ ਪੰਜ ਤੋਂ ਛੇ ਰੌਂਦ ਇੱਥੇ ਫਾਇਰਿੰਗ ਕੀਤੀ ਗਈ ਹੈ, ਜੋ ਦੋ ਫਾਇਰ ਇਹਨਾਂ ਦੇ ਸ਼ੀਸ਼ੇ ਦੇ ਉੱਪਰ ਲੱਗੇ ਨੇ ਤੇ ਦੋ ਤਿੰਨ ਫਾਇਰ ਇਹਨਾਂ ਦੀ ਗੱਡੀ ਦੇ ਉੱਪਰ ਲੱਗੇ ਨੇ।
ਸਰ, ਅੱਜ ਵੀਆਈਪੀ ਡਿਊਟੀ।
ਸਰ, ਰਜਿਸਟਰ ਮਾਮਲਾ ਲੱਗਦਾ ਹੈ?
ਹਾਂਜੀ,
ਰਜਿਸਟਰ ਮਾਮਲਾ ਲੱਗਦਾ ਜੀ ਇਹ?
ਇਹ ਹਜੇ ਤੱਕ ਜੀ ਕੋਈ ਕਲੈਰਿਟੀ ਨਹੀਂ ਹੈ ਹਜੇ, ਅ, ਬਿਲਕੁਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਇਸ ਦੇ ਮਾਲਕ ਨੇ ਮਦਈ, ਉਹਨਾਂ ਤੋਂ ਹੀ ਪੁੱਛਗਿੱਛ ਕੀਤੀ ਜਾ ਰਹੀ, ਕਿਸੇ ਨਾਲ ਉਹਨਾਂ ਦੀ ਰੰਜਿਸ਼ ਜਾਂ ਕਿਸੇ ਤਰੀਕੇ ਦਾ ਅ, ਇਹ ਵੀ ਅ, ਚੀਜ਼ ਹਜੇ ਤੱਕ ਕਲੀਅਰ ਨਹੀਂ ਕਰ ਸਕਦੇ ਕੁਝ ਵੀ।
ਸਰ, ਕਿੰਨੇ ਖੋਲ ਬਰਾਮਦ ਹੋਇਆ ਜੀ?
ਅ, ਹਜੇ ਤੱਕ ਜੀ ਅਸੀਂ ਅ, ਇੱਥੇ ਸਰਚ ਕਰ ਰਹੇ ਹਾਂ। ਸੋ ਜਦੋਂ ਸਰਚ ਪੂਰੀ ਹੋ ਜੂਗੀ, ਉਸ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਹਾਂ ਕਿੰਨੇ ਕੋਲ ਹੈ।
ਸਰ, ਉਹ ਪਰਚੀਆਂ ਵੀ ਸੁੱਟ ਕੇ ਗਏ ਸੀ, ਕੀ ਪਰਚੀਆਂ 'ਚ ਕੀ ਹੈ ਸਰ?
ਅ, ਇੱਕ ਇਹ ਪਰਚੀ ਵੀ ਮਿਲੀ ਹੈ ਜੀ, ਜਿਹਦੇ ਉੱਪਰ ਦੋ ਕਿਸੇ ਸ਼ਖਸ ਦਾ ਨਾਮ ਲਿਖਿਆ ਹੋਇਆ ਵਾ, ਤੇ ਇਹ ਵੀ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਆ ਕਿ ਇਹ ਕਿਸ ਤਰੀਕੇ ਨਾਲ ਇਸ ਅ, ਵਾਰਦਾਤ ਦੇ ਨਾਲ ਇਸ ਚੀਜ਼ ਦਾ ਤਾਲੁਕ ਆ, ਉਹ ਵੀ ਹਜੇ ਕਲੀਅਰ ਕਰ ਰਹੇ ਹਾਂ।
ਸਰ, ਮਾਲਕ ਕਿੰਨੇ ਨੇ ਜੀ ਇਹਦੇ?
ਇਹਦੇ ਇਹ ਤਿੰਨ ਬੰਦਿਆਂ ਦੀ ਪਾਰਟਨਰਸ਼ਿਪ ਆ ਜੀ, ਅਲੱਗ-ਅਲੱਗ ਤਿੰਨ ਮਾਲਕ ਨੇ, ਜੋ ਇਹ ਰਾਇਲ ਲਿਮੋਜ਼ ਨਾਮ ਦੇ ਇਹਨਾਂ ਦੇ ਦੋ ਇੱਥੇ ਅ, ਅਲੱਗ-ਅਲੱਗ ਜਗ੍ਹਾ ਦੋ ਸ਼ਾਪਸ ਨੇ।
ਸਰ, ਅੱਜ ਰਾਜਪਾਲ ਦਾ ਵੀ ਇੱਥੋਂ ਦੌਰਾ ਸੀ, ਲੰਘਣਾ ਸੀ ਕਿਤੇ, ਉਸ ਨਾਲ ਗੱਲ ਲੈ ਕੇ ਹੋਈ?
ਨਹੀਂ, ਉਸ ਦਾ ਕੋਈ ਤਾਲੁਕ ਨਹੀਂ ਲੱਗਦਾ।
ਠੀਕ ਹੈ ਸਰ, ਠੀਕ ਹੈ ਜੀ।